ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਕੀ ਸੇਵਾ ਸਫਲ ਹੈ ਜੀ ਕੋ ਕਰੈ ਚਿਤ ਲਾਈ। ਅੱਜ ਆਖਰੀ ਉਮੀਦ ਵੈਲਫੇਅਰ ਸੁਸਾਇਟੀ ਦੀ ਗੱਲ ਕੀਤੀ ਜਾਵੇ ਤਾਂ ਇਸ ਐਨਜੀਓ ਨੂੰ ਚਲਦੇ ਅੱਜ ਤਕਰੀਬਨ ਛੇ ਸੱਤ ਸਾਲ ਹੋ ਗਏ, ਜਿੱਥੇ ਪ੍ਰਮਾਤਮਾ ਨੇ ਕਰੋਨਾ ਕਾਲ ਦੇ ਚਲਦਿਆਂ ਸੰਸਕਾਰਾਂ ਦੀ ਸੇਵਾ ਇਸ ਐਨਜੀਓ ਦੀ ਸਮੁੱਚੀ ਟੀਮ ਕੋਲੋਂ ਲਈ, ਉੱਥੇ ਹੀ ਅੱਜ ਅਸੀਂ ਜਲੰਧਰ ਸ਼ਹਿਰ ਅਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਗਿਆਰਾਂ ਰੁਪਈਆਂ ਦੇ ਵਿੱਚ ਰੋਟੀ, ਕੱਪੜਾ, ਦਵਾਈ ਅਤੇ ਐਂਬੂਲੈਂਸ ਸੇਵਾ ਚਲਾ ਰਹੇ ਹਾਂ। ਔਰ ਦੱਸਣਾ ਚਾਹੁੰਦੇ ਹਾਂ ਕਿ ਆਖਰੀ ਉਮੀਦ ਐਨਜੀਓ ਦਾ ਜੋ ਦਫ਼ਤਰ, ਮੁੱਖ ਦਫ਼ਤਰ ਜਲੰਧਰ ਸ਼ਹਿਰ ਦੇ ਵਿੱਚ ਬਸਤੀ ਸ਼ੇਖ ਰੋਡ, ਬਬਰੀਕ ਚੌਂਕ, ਬੈਂਕ ਆਫ ਬੜੌਦਾ ਦੀ ਬਿਲਡਿੰਗ ਹੈ, ਇਹਦੇ ਅਪਸਟੇਅਰ ਦੇ ਉੱਤੇ ਹੈ। ਇੱਥੇ ਬਹੁਤ ਸਾਰੇ ਪਰਿਵਾਰ, ਬਹੁਤ ਸਾਰੇ ਲੋਕ ਜੋ ਜ਼ਰੂਰਤਮੰਦ ਨੇ, ਲੋੜਵੰਦ ਨੇ, ਜਿਨ੍ਹਾਂ ਨੂੰ ਕਿ ਗਿਆਰਾਂ ਰੁਪਈਆਂ ਦੇ ਵਿੱਚ ਕੱਪੜਾ, ਚਾਹੇ ਉਹ ਬੱਚਿਆਂ ਦੇ ਕੱਪੜੇ ਹੈ, ਜੈਂਟਸ ਕੱਪੜੇ ਹੈ, ਲੇਡੀਜ਼ ਕੱਪੜੇ ਹੈ, ਜਾਂ ਬੱਚਿਆਂ ਦੇ ਕੋਈ ਖਿਡੌਣੇ ਹੈ, ਜਾਂ ਕੋਈ T V, fridge, washing machine, cooler, ਚੱਪਲਾਂ, ਸ਼ੂਜ਼, ਫਰਨੀਚਰ, ਕੋਈ ਵੀ ਇਸ ਤਰ੍ਹਾਂ ਦਾ ਸਮਾਨ ਜੋ ਉਹਨਾਂ ਦੀ ਲੋੜ ਦਾ ਆ ਔਰ ਲੋੜਵੰਦ ਪਰਿਵਾਰ ਇੱਥੋਂ ਸਿਰਫ ਗਿਆਰਾਂ ਰੁਪਈਆਂ ਦੇ ਵਿੱਚ ਲੈ ਕੇ ਜਾਂਦੇ ਨੇ। ਔਰ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇਸ ਐਨਜੀਓ ਦੀ ਸਮੁੱਚੀ ਟੀਮ ਵੱਲੋਂ ਇਹ ਸੇਵਾਵਾਂ ਨਿਭਾਈਆਂ ਜਾ ਰਹੀਆਂ, ਲੋਕਾਂ ਤੱਕ ਇਹ ਸਾਰਾ ਸਮਾਨ ਮੁਹੱਈਆ ਕਰਵਾਇਆ ਜਾ ਰਿਹਾ ਹੈ, ਜਿਨ੍ਹਾਂ ਲੋਕਾਂ ਦੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ, ਜੋ ਇੱਥੋਂ ਸਮਾਨ ਲੈ ਕੇ ਜਾਂਦੇ ਨੇ, ਜੋ ਦੁਪਹਿਰ ਦਾ ਖਾਣਾ ਖਾ ਕੇ ਜਾਂਦੇ ਨੇ ਗਿਆਰਾਂ ਰੁਪਈਆਂ 'ਚ, ਜਿਨ੍ਹਾਂ ਨੂੰ ਐਂਬੂਲੈਂਸ ਦੀ ਸੇਵਾ ਗਿਆਰਾਂ ਰੁਪਈਆਂ 'ਚ ਮਿਲਦੀ ਹੈ, ਜਿਨ੍ਹਾਂ ਨੂੰ ਦਵਾਈ ਗਿਆਰਾਂ ਰੁਪਏ 'ਚ ਮਿਲਦੀ ਹੈ, ਉਹ ਬਹੁਤ ਸਾਰੀਆਂ ਬਲੇਸਿੰਗਸ ਤੇ ਬਹੁਤ ਸਾਰੀਆਂ ਅਸੀਸਾਂ ਇਸ ਐਨਜੀਓ ਨੂੰ ਦੇ ਕੇ ਜਾਂਦੇ ਨੇ। ਲੇਕਿਨ ਅਸਲ ਦੇ ਵਿੱਚ ਉਹਨਾਂ ਅਸੀਸਾਂ ਤੇ ਉਹਨਾਂ ਬਲੇਸਿੰਗ ਦੇ ਹੱਕਦਾਰ ਤੁਸੀਂ ਹੋ, ਸਭ ਡੋਨਰ ਹੋ, ਸਭ ਦਾਨੀ ਸੱਜਣ ਹੋ, ਜਿਨ੍ਹਾਂ ਦੇ ਘਰਾਂ ਦੇ ਵਿੱਚ ਸਮਾਨ ਪਿਆ, ਉਹ ਸਮਾਨ ਭੇਜ ਰਹੇ ਨੇ, ਜੋ ਰਾਸ਼ਨ ਦੀ ਸੇਵਾ ਲੰਗਰਾਂ ਵਾਸਤੇ ਭੇਜ ਰਹੇ ਨੇ, ਜੋ ਮਾਇਕ ਤੌਰ ਦੇ ਉੱਤੇ ਇਸ ਐਨਜੀਓ ਦੇ ਨਾਲ ਕਾਫੀ ਲੰਬੇ ਸਮੇਂ ਤੋਂ ਜੁੜੇ ਨੇ, ਮਦਦ ਕਰ ਰਹੇ ਨੇ। ਕਿਉਂਕਿ ਕੋਈ ਵੀ ਚਾਹੇ ਗੁਰਦੁਆਰਾ, ਮੰਦਿਰ ਜਾਂ ਕੋਈ ਵੀ ਅਦਾਰਾ ਹੈ, ਕੋਈ ਵੀ ਸੁਸਾਇਟੀ ਹੈ, ਟਰਸਟ ਹੈ, ਉਹ ਤਨ, ਮਨ ਅਤੇ ਧਨ ਦੇ ਨਾਲ ਚਲਾਇਆ ਜਾਂਦਾ ਹੈ। ਤੇ ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਜੋ ਕਿ ਤੁਸੀਂ ਇਸ ਐਨਜੀਓ ਦੇ ਨਾਲ ਕਾਫੀ ਲੰਬੇ ਸਮੇਂ ਤੋਂ ਤਨ, ਮਨ, ਧਨ ਦੇ ਨਾਲ ਸੇਵਾ ਨਿਭਾ ਰਹੇ ਹੋ। ਅੱਜ ਗੱਲ ਕੀਤੀ ਜਾਵੇ ਤਾਂ ਇਸ ਐਨਜੀਓ ਦੀਆਂ ਤਿੰਨ ਬ੍ਰਾਂਚਾਂ ਨੇ, ਜੋ ਕਿ ਜਲੰਧਰ ਸ਼ਹਿਰ ਦੇ ਵਿੱਚ ਮੁੱਖ ਬ੍ਰਾਂਚ ਹੈ, ਖੰਨੇ ਦੇ ਵਿੱਚ ਹੈ, ਦਿੱਲੀ ਦੇ ਵਿੱਚ ਹੈ, ਕੁਰੂਕਸ਼ੇਤਰ ਔਰ ਅੰਮ੍ਰਿਤਸਰ ਬਹੁਤ ਜਲਦੀ ਅਸੀਂ ਓਪਨ ਕਰਨ ਜਾ ਰਹੇ ਹਾਂ। ਔਰ ਦੱਸਣਾ ਚਾਹੁੰਦੇ ਕਿ ਬਹੁਤ ਸਾਰੇ ਤੁਹਾਡੇ ਘਰਾਂ ਦੇ ਵਿੱਚ ਇਸ ਤਰ੍ਹਾਂ ਦੇ ਕੱਪੜੇ ਪਏ ਹੁੰਦੇ ਆ ਜਿਹੜੇ ਤੁਹਾਡੀ ਵਰਤੋਂ ਦੇ ਵਿੱਚ ਨਹੀਂ ਹੈ। ਤੁਹਾਡੇ ਉਹ ਕੱਪੜੇ ਜਿਹੜੇ ਤੁਹਾਡੇ ਯੂਜ਼ ਦੇ ਵਿੱਚ ਨਹੀਂ ਹੈ, ਜਿਨ੍ਹਾਂ ਦੇ ਕਲਰ ਖਰਾਬ ਹੋ ਚੁੱਕਾ ਹੈ ਜਾਂ ਕੋਈ ਪੁਰਾਣਾ ਕੱਪੜਾ ਹੋ ਚੁੱਕਾ ਹੈ, ਉਹ ਤੁਹਾਡੇ ਵਾਸਤੇ ਪੁਰਾਣਾ ਹੈ ਲੇਕਿਨ ਉਹਨਾਂ ਵਾਸਤੇ ਨਵਾਂ ਕੱਪੜਾ ਹੈ, ਜਿਨ੍ਹਾਂ ਦੇ ਕੋਲ ਲੈਣ ਦੀ ਸਮਰੱਥਾ ਨਹੀਂ ਹੈ। ਸੋ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਹਾਡੀਆਂ ਅਲਮਾਰੀਆਂ ਦੇ ਵਿੱਚ, ਤੁਹਾਡੇ ਘਰਾਂ 'ਚ ਬਹੁਤ ਸਾਰੇ ਇਸ ਤਰ੍ਹਾਂ ਦੇ ਕੱਪੜੇ ਪਏ ਆ ਜਿਹੜੇ ਤੁਹਾਡੀ ਵਰਤੋਂ 'ਚ ਨਹੀਂ ਹੈ।
ਉਹ ਕਿਸੇ ਦੀ ਜ਼ਰੂਰਤ ਪੂਰੀ ਕਰ ਸਕਦੇ ਨੇ, ਕਿਸੇ ਦਾ ਤਨ ਢੱਕ ਸਕਦੇ ਨੇ। ਸੋ ਤੁ- ਤੁਸੀਂ ਆਪਣੇ ਘਰਾਂ ਦੇ ਵਿੱਚ ਉਹ ਪਿਆ ਸਮਾਨ ਜੋ ਤੁਹਾਡੀ ਵਰਤੋਂ 'ਚ ਨਹੀਂ ਹੈ, ਤੁਸੀਂ ਆਖਰੀ ਉਮੀਦ ਐਨਜੀਓ ਦੇ ਨੰਬਰਾਂ ਤੇ ਫੋਨ ਕਰਕੇ, ਸੰਪਰਕ ਕਰਕੇ ਦਾਨ ਕਰ ਸਕਦੇ ਹੋ, ਡੋਨੇਟ ਕਰ ਸਕਦੇ ਹੋ। ਔਰ ਤੁਸੀਂ ਜਸਟ ਇੱਕ ਕਾਲ ਕਰਨੀ ਹੈ, ਤੁਹਾਡੇ ਘਰੋਂ ਸਮਾਨ ਲੈ ਕੇ ਆਉਣ ਦੀ ਸੇਵਾ ਐਨਜੀਓ ਦੀ ਸਮੁੱਚੀ ਟੀਮ, ਵੋਲੰਟੀਅਰਸ ਦੀ ਟੀਮ ਉਹਨਾਂ ਵੱਲੋਂ ਨਿਭਾਈ ਜਾਂਦੀ ਹੈ ਔਰ ਇਹ ਬਿਲਕੁਲ ਨਿਸ਼ਕਾਮ ਹੈ। ਸਾਡੀ ਐਨਜੀਓ ਦੇ ਜੋ ਨੰਬਰ ਚੱਲ ਰਹੇ ਨੇ ਨੌਂ ਇੱਕ ਇੱਕ ਪੰਜ ਪੰਜ ਛੇ ਜ਼ੀਰੋ ਇੱਕ ਛੇ ਇੱਕ ਦੋ ਤਿੰਨ ਚਾਰ ਅਤੇ ਪੰਜ, ਇਹ ਐਨਜੀਓ ਦੇ ਪੰਜ ਨੰਬਰ ਚੱਲ ਰਹੇ ਨੇ। ਇਹਨਾਂ ਪੰਜਾਂ ਨੰਬਰਾਂ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੁਸੀਂ ਆਪਣੇ ਘਰ ਦੇ ਵਿੱਚ ਕੋਈ ਵੀ ਪੁਰਾਣਾ ਸਮਾਨ, ਕੋਈ ਵੀ ਪੁਰਾਣੇ ਸ਼ੂਜ਼, ਪੁਰਾਣੀਆਂ ਚੱਪਲਾਂ, ਪੁਰਾਣੀਆਂ ਬੱਚਿਆਂ ਦੀਆਂ ਕਿਤਾਬਾਂ, ਪੁਰਾਣੇ ਸਕੂਲ ਬੈਗਸ, ਪੁਰਾਣੀ ਯੂਨੀਫਾਰਮ, ਵਾਟਐਵਰ ਜੋ ਵੀ ਤੁਹਾਡੇ ਘਰ ਦੇ ਵਿੱਚ ਸਮਾਨ ਪਿਆ ਜਿਹੜਾ ਤੁਹਾਡੀ ਵਰਤੋਂ 'ਚ ਨਹੀਂ ਹੈ, ਕਿਸੇ ਦੀ ਜ਼ਰੂਰਤ ਪੂਰੀ ਕਰ ਸਕਦਾ, ਕਿਸੇ ਦੇ ਕੰਮ ਆ ਸਕਦਾ, ਉਹ ਡੋਨੇਟ ਕਰਨ ਵਾਸਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਸਕਰੀਨ ਦੇ ਨੀਚੇ ਸਾਡੀ ਐਨਜੀਓ ਦੇ ਸਾਰੇ ਪੰਜ ਨੰਬਰ ਚੱਲ ਰਹੇ ਨੇ, ਇਹਨਾਂ ਨੰਬਰਾਂ ਦੇ ਉੱਤੇ ਤੁਸੀਂ ਕਾਲ ਕਰੋ। ਚਾਹੇ ਤੁਸੀਂ ਜਲੰਧਰ 'ਚ ਹੋ, ਚਾਹੇ ਲੁਧਿਆਣੇ ਹੋ, ਚਾਹੇ ਖੰਨੇ ਹੋ, ਚਾਹੇ ਦਿੱਲੀ ਹੋ ਜਾਂ ਚਾਹੇ ਕਿਸੇ ਵੀ ਤੁਸੀਂ ਸ਼ਹਿਰ ਦੇ ਵਿੱਚ ਹੋ, ਤੁਹਾਡੇ ਕੋਲ ਤੁਹਾਡੇ ਅੰਦਰ ਇੱਕ ਭਾਵਨਾ ਹੈ ਸੇਵਾ ਦੀ ਕਿ ਸਾਡੇ ਪੁਰਾਣੇ ਕੱਪੜੇ ਪਏ ਆ, ਅਸੀਂ ਭੇਜਣਾ ਚਾਹੁੰਦੇ ਹਾਂ, ਜਸਟ ਤੁਸੀਂ ਕਾਲ ਕਰੋ, ਅਸੀਂ ਸਾਡੀ ਐਨਜੀਓ ਦੀ ਟੀਮ ਤੁਹਾਡੇ ਘਰੋਂ ਪਿਕ ਕਰ ਲੇਗੀ। ਤੁਹਾਡੇ ਘਰਾਂ ਦੇ ਵਿੱਚ ਬਹੁਤ ਸਾਰਾ ਇਸ ਤਰ੍ਹਾਂ ਦਾ ਸਮਾਨ ਪਿਆ ਹੈ। ਸੋ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਮਨੁੱਖਤਾ ਦੀ ਸੇਵਾ ਹੀ ਸਾਡਾ ਧਰਮ ਹੈ, ਮਨੁੱਖਤਾ ਦੀ ਸੇਵਾ ਹੀ ਸਭ ਤੋਂ ਵੱਡੀ ਸੇਵਾ ਹੈ। ਆਓ ਅਸੀਂ ਸਾਰੇ ਮਿਲ ਕੇ ਮਨੁੱਖਤਾ ਦੀ ਸੇਵਾ ਲਈ ਇੱਕ ਛੋਟਾ ਜਿਹਾ ਉਪਰਾਲਾ ਸ਼ੁਰੂ ਕਰੀਏ ਅਤੇ ਲੋੜਵੰਦਾਂ ਦੀਆਂ ਅਸੀਸਾਂ ਲੈ ਕੇ ਉਸ ਪਰਮਾਤਮਾ ਦੀ ਅਸੀਸ ਦੇ ਪਾਤਰ ਬਣੀਏ। ਔਰ ਇੱਥੇ ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਖੰਨੇ ਦੀ ਸੰਗਤ ਨੂੰ, ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਜਿਨ੍ਹਾਂ ਦੇ ਜਲੰਧਰ ਸ਼ਹਿਰ 'ਚ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ, ਅਗਰ ਤੁਹਾਡਾ ਖੰਨੇ ਦੇ ਵਿੱਚ ਕੋਈ ਰਿਲੇਟਿਵ ਹੈ, ਰਿਸ਼ਤੇਦਾਰ ਹੈ, ਯਾਰ ਦੋਸਤ ਹੈ, ਭਾਈ ਭੈਣ ਹੈ, ਇਸ ਵੀਡੀਓ ਨੂੰ ਉਹਨਾਂ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਤੁਹਾਡਾ ਕੋਈ ਰਿਸ਼ਤੇਦਾਰ ਦਿੱਲੀ ਦੇ ਵਿੱਚ ਹੈ ਤਾਂ ਦਿੱਲੀ ਦੇ ਵਿੱਚ ਰਿਸ਼ਤੇਦਾਰਾਂ ਦੇ ਨਾਲ ਜ਼ਰੂਰ ਸ਼ੇਅਰ ਕਰਨਾ, ਤਾਂ ਕਿ ਉਹਨਾਂ ਨੂੰ ਵੀ ਇਸ ਸੇਵਾ ਬਾਰੇ ਪਤਾ ਲੱਗ ਸਕੇ, ਜਾਗਰੂਕ ਹੋ ਸਕਣ, ਤਾਂ ਉਹ ਉਹਨਾਂ ਦੇ ਘਰਾਂ ਵਿੱਚ ਜੋ ਪਿਆ ਸਮਾਨ ਹੈ ਉਹ ਲੋੜਵੰਦਾਂ ਤੱਕ ਪਹੁੰਚਾਇਆ ਜਾ ਸਕੇ। ਸੋ ਜਲੰਧਰ ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਜਿਸ ਇਸ ਸ਼ੋਰੂਮ ਨੂੰ ਅਸੀਂ ਨਾਮ ਦਿੱਤਾ ਕਿ ਗਿਆਰਾਂ ਗਿਆਰਾਂ ਵਾਲਾ ਸ਼ੋਰੂਮ, ਕਿਉਂਕਿ ਇੱਥੇ ਗਿਆਰਾਂ ਰੁਪਈਆਂ ਦੇ ਵਿੱਚ ਜ਼ਰੂਰਤਾਂ ਪੂਰੀਆਂ ਹੁੰਦੀਆਂ। ਅਸੀਂ ਵੱਡੇ ਵੱਡੇ ਸ਼ੋਰੂਮਾਂ 'ਚ ਆਪਣੇ ਬੱਚਿਆਂ ਵਾਸਤੇ ਸ਼ਾਪਿੰਗ ਕਰਨ ਜਾਂਦੇ ਹਾਂ, ਇਹ ਲੋੜਵੰਦਾਂ ਦਾ ਸ਼ੋਰੂਮ ਹੈ ਜਿੱਥੇ ਕਿ ਉਹਨਾਂ ਨੂੰ ਹਰ ਸਮਾਨ ਗਿਆਰਾਂ ਰੁਪਈਆਂ 'ਚ ਮਿਲਦਾ ਹੈ। ਸੋ ਤੁਸੀਂ ਆਪਣੇ ਘਰਾਂ ਦੇ ਵਿੱਚ ਉਹ ਸਾਰਾ ਸਮਾਨ ਪਿਆ ਸਾਡੀ ਐਨਜੀਓ ਨੂੰ ਡੋਨੇਟ ਕਰ ਸਕਦੇ ਹੋ। ਨੈਟ ਦੇ ਉੱਤੇ, ਵੈਬਸਾਈਟ ਦੇ ਉੱਤੇ, ਗੂਗਲ ਦੇ ਉੱਤੇ, YouTube ਦੇ ਉੱਤੇ, Instagram ਦੇ ਉੱਤੇ ਸਾਰੇ ਸਾਡੇ address, location and mobile number ਨੇ, ਤੁਸੀਂ ਉੱਥੋਂ ਟ੍ਰੇਸ ਕਰ ਸਕਦੇ ਹੋ। ਮੈਂ ਚਾਹੁੰਦਾ ਕਿ ਅਹ, ਸਾਡੇ ਪਰਮਜੀਤ ਭਾਜੀ, ਇਹ ਵੀ ਸਾਡੀ ਐਨਜੀਓ ਦੇ ਮੈਂਬਰ ਨੇ ਔਰ ਕਾਫੀ ਲੰਬੇ ਸਮੇਂ ਤੋਂ ਸਾਡੇ ਨਾਲ ਸੇਵਾਵਾਂ ਨਿਭਾ ਰਹੇ ਨੇ। ਪ- ਪਰਮਿੰਦਰ ਭਾਜੀ ਸਾਡੇ ਨਾਲ ਸੇਵਾਵਾਂ ਨਿਭਾ ਰਹੇ ਨੇ, ਇਹ ਵੀ ਇਸ ਐਨਜੀਓ ਬਾਰੇ ਦੋ ਸ਼ਬਦ ਜ਼ਰੂਰ ਬੋਲਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਮੇਰਾ ਨਾਮ ਪਰਮਜੀਤ ਸਿੰਘ ਆ ਤੇ ਮੈਂ ਇਸ ਐਨਜੀਓ ਦੇ ਨਾਲ ਪੰਜ ਸਾਲ ਤੋਂ ਜੁੜਿਆ ਹੋਇਆ ਹਾਂ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਜਾਣਕਾਰੀ ਦੇ ਦਿੰਦਾ, ਇਸ ਐਨਜੀਓ 'ਚ ਰੋਟੀ, ਕੱਪੜਾ, ਮੈਡੀਸਿਨ, ਮੈਡੀਕਲ ਫੈਸਿਲਿਟੀ ਸਾਰਾ ਕੁਝ ਗਿਆਰਾਂ ਰੁਪਏ 'ਚ ਮੁਹੱਈਆ ਕਰਾਇਆ ਜਾਂਦਾ ਤੇ ਬਹੁਤ ਸਾਰੇ ਲੋੜਵੰਦ ਲੋਕ ਆ ਜਿਹੜੇ ਜਿਹੜੇ ਲੋਕ ਇੱਥੋਂ ਆ ਕੇ ਆਪਣੀ ਲੋੜ ਕੰਪਲੀਟ ਕਰਦੇ ਆ, ਪੂਰੀ ਕਰਦੇ ਆ। ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਆ ਕਿ ਇੰਨੇ ਘੱਟ ਰੇਟ 'ਚ, ਇੰਨੇ ਘੱਟ ਪੈਸਿਆਂ 'ਚ ਸਾਡੀ ਲੋੜਾਂ ਪੂਰੀਆਂ ਹੋ ਰਹੀਆਂ। ਇਸ ਐਨਜੀਓ ਦੀ ਮੈਂ ਐਪਰੀਸ਼ੀਏਸ਼ਨ ਤਾਂ ਵੀ ਕਰਦਾ ਹਾਂ ਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਹੈਗੇ ਆ ਜਿਨ੍ਹਾਂ ਨੂੰ ਲੋੜ ਹੈਗੀ ਆ, ਜਿਨ੍ਹਾਂ ਨੂੰ ਅਹ, ਤਨ ਢੱਕਣ ਦੀ ਲੋੜ ਹੈਗੀ ਆ, ਖਾਣੇ ਦੀ ਲੋੜ ਹੈਗੀ ਆ, ਮੈਡੀਕਲ ਫੈਸਿਲਿਟੀਜ਼ ਦੀ ਲੋੜ ਹੈਗੀ ਆ, ਜਿਹੜੇ ਕਿ ਇਸ ਐਨਜੀਓ ਦੇ ਦੁਆਰਾ ਪੂਰੀ ਕਰੀ ਜਾਂਦੀ ਹੈ ਤੇ ਬੜੀ ਖੁਸ਼ੀ ਹੁੰਦੀ ਹੈ ਇਸ ਐਨਜੀਓ ਦੇ ਨਾਲ ਰਲ ਕੇ ਕੰਮ ਕਰਨ 'ਚ। ਤੇ ਮੈਂ ਬੜਾ ਅ, ਆਪਣੇ ਆਪ ਨੂੰ ਲੱਕੀ ਮਹਿਸੂਸ ਕਰਦਾ ਕਿ ਮੈਂ ਆਖਰੀ ਉਮੀਦ ਐਨਜੀਓ ਦੇ ਨਾਲ ਜੁੜ ਕੇ ਕੰਮ ਕਰ ਰਿਹਾ ਵਾਂ, ਸੇਵਾ 'ਚ ਆਪਣਾ ਸਹਿਯੋਗ ਦੇ ਰਿਹਾ ਵਾਂ। Thank you so much.
ਸੋ ਆਓ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਜੋ ਇੱਥੇ ਰੋਜ਼ਾਨਾ ਸਾਡੇ ਕੋਲ ਸਟੋਰ ਦੇ ਵਿੱਚ ਜਿਨ੍ਹਾਂ ਦੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ, ਜੋ ਜ਼ਰੂਰਤ ਦਾ ਸਮਾਨ ਲੈ ਕੇ ਜਾਂਦੇ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਸੋਨੂ।
ਹਾਂਜੀ?
ਸੋਨੂ।
ਸੋਨੂ ਜੀ, ਤੁਸੀਂ ਕਦੋਂ ਤੋਂ ਇੱਥੇ ਸਟੋਰ 'ਚ ਆ ਰਹੇ ਹੋ ਸੋਨੂ ਜੀ?
ਕਾਫੀ ਦੇਰ ਤੋਂ ਆ ਰਹੇ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਦੋ ਤਿੰਨ ਸਾਲ।
ਦੋ ਤਿੰਨ ਸਾਲ ਤੋਂ ਇਹ ਸਾਡੇ ਸਟੋਰ ਦੇ ਵਿੱਚ ਆ ਰਹੇ ਆ। ਤੁਸੀਂ ਇੱਥੋਂ ਕੱਪੜੇ ਲੈ ਕੇ ਜਾਂਦੇ ਹੋ, ਹੋਰ ਸਮਾਨ ਲੈ ਕੇ ਜਾਂਦੇ ਹੋ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਹੈ?
ਬਹੁਤ ਵਧੀਆ ਲੱਗਦਾ।
ਕਿਸ ਤਰ੍ਹਾਂ ਦਾ ਸਮਾਨ ਤੁਸੀਂ ਅੱਜ ਤੱਕ ਇੱਥੋਂ ਲੈ ਕੇ ਗਏ?
ਕੱਪੜੇ, ਕੱਪੜੇ ਤੋਂ ਇਲਾਵਾ ਕੋਈ ਹੋਰ ਫਰਨੀਚਰ ਵੀ ਜਿੱਦਾਂ ਜਿੱਦਾਂ ਹੁੰਦਾ।
ਦੇਖੋ ਜੀ, ਅਹ ਜਿਸ ਤਰ੍ਹਾਂ ਇਹ ਭਾਈ ਸਾਹਿਬ ਦੱਸ ਰਹੇ ਕਿ ਕੱਪੜੇ, ਕੱਪੜੇ ਦੇ ਨਾਲ ਕੋਈ ਫਰਨੀਚਰ ਜਾਂ ਕੋਈ ਹੋਰ ਸਮਾਨ। ਦੱਸ ਦਈਏ ਕਿ ਅਹ, ਕੋਈ ਵੀ ਸਮਾਨ ਇੱਥੇ ਸਾਡੇ ਕੋਲ ਆਂਦਾ ਹੈ, ਚਾਹੇ ਉਹ ਫਰਨੀਚਰ ਹੈ, ਚਾਹੇ ਉਹ ਕੱਪੜੇ ਹੈ, ਸਿਰਫ ਗਿਆਰਾਂ ਰੁਪਈਆਂ ਦੇ ਵਿੱਚ ਲੋੜਵੰਦਾਂ ਨੂੰ ਮੁਹੱਈਆ ਕਰਾਏ ਜਾਂਦੇ ਨੇ। ਔਰ ਜਦੋਂ ਇਹਨਾਂ ਲੋੜਵੰਦਾਂ ਦੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ, ਇਹਨਾਂ ਦੀਆਂ ਅਸੀਸਾਂ ਲੱਗਦੀਆਂ। ਔਰ ਅਸੀਂ ਚਾਹੁੰਦੇ ਕਿ ਤੁਹਾਡੇ ਘਰਾਂ ਦੇ ਵਿੱਚ ਵੀ ਬਹੁਤ ਸਾਰਾ ਸਮਾਨ ਪਿਆ ਹੈ ਜੋ ਤੁਹਾਡੀ ਵਰਤੋਂ 'ਚ ਨਹੀਂ, ਤੁਸੀਂ ਡੋਨੇਟ ਕਰ ਸਕਦੇ ਹੋ ਔਰ ਉਹ ਕਿਸੇ ਦੇ ਘਰ ਦੀ ਸ਼ਾਨ ਬਣ ਸਕਦਾ ਹੈ, ਕਿਸੇ ਦੀ ਜ਼ਰੂਰਤ ਪੂਰੀ ਕਰ ਸਕਦਾ ਹੈ। ਸੋ ਆਓ ਅਸੀਂ ਸਾਰੇ ਮਿਲ ਕੇ ਮਨੁੱਖਤਾ ਦੀ ਸੇਵਾ ਲਈ ਛੋਟਾ ਜਿਹਾ ਉਪਰਾਲਾ ਸ਼ੁਰੂ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀ ਸਾਧ ਸੰਗਤ ਨੂੰ ਇਹ ਜਾਣ ਜਾਣ ਕੇ ਖੁਸ਼ੀ ਹੋਵੇਗੀ ਕਿ ਸਾਡੇ ਜਲੰਧਰ ਦੇ ਵਿੱਚ ਇੱਕ ਆਖਰੀ ਉਮੀਦ ਐਨਜੀਓ ਚੱਲ ਰਿਹਾ, ਜੋ ਕਿ ਦੋ ਹਜ਼ਾਰ ਸੋਲਾਂ ਤੋਂ ਲੋਕਾਂ ਦੀ, ਲੋੜਵੰਦਾਂ ਦੀ ਸੇਵਾ ਕਰ ਰਿਹਾ। ਮੈਂ ਇਸ ਐਨਜੀਓ ਦੇ ਨਾਲ ਤਕਰੀਬਨ ਦੋ ਮਹੀਨੇ ਪਹਿਲਾਂ ਜੋ ਸਮਰ ਕੈਂਪ ਲਗਾਇਆ ਸੀ, ਉਦੋਂ ਜੁੜਿਆ ਸੀ ਔਰ ਮੈਨੂੰ ਇਹਨਾਂ ਦਾ ਸਾਰਾ ਜੋ ਪ੍ਰਬੰਧ ਹੈ ਬਹੁਤ ਵਧੀਆ ਲੱਗਾ ਔਰ ਮੈਂ ਹੁਣ ਇਹਨਾਂ ਦੇ ਨਾਲ ਮਿਲ ਕੇ ਲੋੜਵੰਦਾਂ ਦੇ ਨਾਲ ਸਭ ਦੇਖ ਰਿਹਾ। ਔਰ ਉਹਨਾਂ ਦੇ ਇਹਨਾਂ ਦੇ ਵਿੱਚ ਇੱਥੇ ਐਨਜੀਓ ਦੇ ਵਿੱਚ ਗਿਆਰਾਂ ਰੁਪਏ ਦੇ ਵਿੱਚ ਕੱਪੜਾ, ਗਿਆਰਾਂ ਰੁਪਏ ਦੇ ਵਿੱਚ ਖਾਣਾ, ਗਿਆਰਾਂ ਰੁਪਏ ਦੇ ਵਿੱਚ ਐਂਬੂਲੈਂਸ ਸੇਵਾ ਜੋ ਕਿ ਲੋੜਵੰਦਾਂ ਨੂੰ ਦਿੱਤੀ ਜਾਂਦੀ ਹੈ। ਔਰ ਇੱਕ ਆਖਰੀ ਸਹਾਰਾ ਸੇਵਾ ਘਰ ਬਣ ਰਿਹਾ ਹੈ ਸਫੀਪੁਰ ਪਿੰਡ, ਜਿੱਥੇ ਲੋੜਵੰਦਾਂ ਜੋ ਮੰਦ ਮੰਦ ਬੁੱਧੀ ਹੈ, ਜੋ ਸੜਕਾਂ ਤੇ ਘੁੰਮਦੇ ਨੇ, ਉਹਨਾਂ ਵਾਸਤੇ ਇੱਕ ਆਖਰੀ ਸਹਾਰਾ ਸੇਵਾ ਕੇਂਦਰ ਬਣ ਰਿਹਾ, ਜਿੱਥੇ ਉਹਨਾਂ ਦੀ ਸਾਰਾ ਉਹਨਾਂ ਦਾ ਟਰੀਟਮੈਂਟ, ਖਾਣ ਪੀਣ ਸਭ, ਉਹਨਾਂ ਦਾ ਰਹਿਣ ਸਹਿਣ ਸਭ ਉੱਥੇ ਕੀਤਾ ਜਾਏਗਾ। ਤੇ ਮੈਂ ਇਹਨਾਂ ਨਾਲ ਜੁੜ ਕੇ ਬਹੁਤ ਖੁਸ਼ ਹਾਂ। ਕੰਮ ਤਾਂ ਸਾਰੀ ਦੁਨੀਆ ਹੀ ਕਰਦੀ ਹੈ, ਪਰ ਜੋ ਸੇਵਾ, ਜੋ ਵਾਹਿਗੁਰੂ ਨੇ ਸੇਵਾ ਦਾ ਮੌਕਾ ਦਿੱਤਾ ਹੈ, ਉਹ ਸੇਵਾ ਹੁਣ ਕਰਨੀ ਕਰੋ, ਤੁਸੀਂ ਵੀ ਕਰੋ, ਰਲ ਮਿਲ ਕੇ ਆਪਾਂ, ਤੁਸੀਂ ਇਹਨਾਂ ਦੇ ਨਾਲ ਮਿਲੋ, ਸਭ ਇੱਥੇ ਮਿਲ ਕੇ ਤੇ ਸ਼ੁਰੂ ਕਰੀਏ, ਲੋੜਵੰਦਾਂ ਦੀ ਸੇਵਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਅਸੀਂ ਸਾਰੇ ਮਿਲ ਕੇ ਮਨੁੱਖਤਾ ਦੀ ਸੇਵਾ ਲਈ ਇੱਕ ਛੋਟਾ ਜਿਹਾ ਉਪਰਾਲਾ ਸ਼ੁਰੂ ਕਰੀਏ ਅਤੇ ਲੋੜਵੰਦਾਂ ਦੀਆਂ ਅਸੀਸਾਂ ਲੈ ਕੇ ਉਸ ਪ੍ਰਮਾਤਮਾ ਦੀ ਅਸੀਸ ਦੇ ਪਾਤਰ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।